ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਤੇ ਕਾਂਗਰਸ ਨੇ ਆਪ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਦੱਸਦੇ ਹੋਏ ਕਿ ਉਹਨਾਂ ਆਪ ਸਰਕਾਰ ਦਾ ਪੁਤਲਾ ਫੂਕਿਆ ਤੇ ਉਹਨਾਂ ਸਰਕਾਰ ਨੂੰ ਹਰ ਪਾਸਿਓਂ ਫੇਲ ਦੱਸਿਆ। ਲਾਅ ਐਂਡ ਆਰਡਰ ਦੀ ਸਥਿਤੀ ਤੇ ਵੀ ਉਹਨਾਂ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਬੁੱਢੇ ਨਾਲੇ ਦੇ ਪੈਸਿਆਂ ਦੀ ਦੁਰਵਰਤੋਂ ਹੋਈ ਹੈ। ਉਹਨਾਂ ਕਿਹਾ ਕਿ ਸਰਕਾਰ ਹਰੇਕ ਪਾਸਿਓਂ ਫੇਲ ਨਜ਼ਰ ਆਈ ਹੈ। Ludhiana ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਕਦਰ ਕਾਂਗਰਸ ਪਾਰਟੀ ਵੱਲੋਂ ਪੈਟਰੋਲ ਤੇ ਡੀਜ਼ਲ ਤੇ ਬਿਜਲੀ ਦੀਆਂ ਕੀਮਤਾਂ ਨੂੰ ਲੈ ਕੇ ਮੌਜੂਦਾ ਆਪ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਤੇ ਵਿਰੋਧ ਪ੍ਰਦਰਸ਼ਨ ਕੀਤਾ ਜਾਂਦਾ ਹੈ। ਇਸ ਦੌਰਾਨ ਜਿੱਥੇ ਉਹਨਾਂ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ, ਉੱਥੇ ਉਹਨਾਂ ਸਰਕਾਰ ਦਾ ਪੁਤਲਾ ਫੂਕ ਜੰਮ ਕੇ ਭੜਾਸ ਕੱਢੀ।
ਇਹਦਾ ਇਹਦਾ ਜਿਹੜੀ ਸਬਸਿਡੀ ਘਟਾਈ ਹੈ, ਇਹਦਾ ਅਸਰ ਤੁਹਾਡੇ ਤੇ ਵੀ ਹੈ, ਰਕਸ਼ੇ ਵਾਲੇ ਤੇ ਵੀ ਹੈ, ਗਰੀਬ ਲੋਕਾਂ ਤੇ, ਸਾਰਿਆਂ ਤੇ ਹੈ।
ਜੀ ਜੀ
ਔਰ ਕਾਂਗਰਸ ਨੇ ਉਦੋਂ ਇਹ ਸਬਸਿਡੀ ਦਿੱਤੀ ਸੀ ਤਾਂ ਕਿ ਲੋਕਾਂ ਨੂੰ ਅਸੀਂ ਰਾਹਤ ਦੇ ਸਕੀਏ।
ਜੀ
ਪੈਟਰੋਲ ਡੀਜ਼ਲ ਤੇ ਵੈਟ ਵਧਾਤਾ, ਬੱਸਾਂ ਦਾ ਕਿਰਾਇਆ ਵਧਾਤਾ, ਔਰ ਇਹ ਵਾਅਦਾ ਕਰਕੇ ਆਏ ਸੀ ਆਮ ਆਦਮੀ ਸਰਕਾਰ ਹੈ, ਬੜੀਆਂ ਰਿਆਇਤਾਂ ਦੇਵਾਂਗੇ। ਉਹ ਰਿਆਇਤਾਂ ਦੇਣ ਦੀ ਬਜਾਏ ਉਲਟਾ ਲੋਕਾਂ ਤੇ ਬੋਝ ਪਾਇਆ ਜਾ ਰਿਹਾ। ਸੋ ਉਹਦੇ ਅਗੇਂਸਟ ਅਸੀਂ ਪੁਤਲਾ ਵੀ ਫੂਕਿਆ, ਪੰਜਾਬ ਸਰਕਾਰ ਦਾ ਧਰਨਾ ਵੀ ਲਗਾਇਆ।
ਜੀ।
ਅੱਜ ਸਾਡੇ ਸਾਰੇ ਜਿਹੜੇ ਹਲਕਾ ਇੰਚਾਰਜ ਨੇ, ਅਸੀਂ ਸਾਰਿਆਂ ਨੇ, ਸਾਰੇ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਸਾਡੇ ਯੂਥ ਕਾਂਗਰਸ ਸੇਵਾਦਾਰ ਮਿਲ ਕੇ ਮੈਮੋਰੰਡਮ ਦੇ ਕੇ ਆਏ ਹਾਂ ਡੀਸੀ ਨੂੰ। ਔਰ ਸਾਨੂੰ ਉਮੀਦ ਹੈ ਕਿ ਇਹ 'ਤੇ ਕੁਝ ਨਾ ਕੁਝ ਕਾਰਵਾਈ ਹੋਏਗੀ। ਅਗਰ ਨਹੀਂ ਹੋਏਗੀ ਤੇ ਸਾਡੀ ਜਿਹੜੀ ਐਜੀਟੇਸ਼ਨ ਹੈ, ਇਹ ਬਲੋਕ ਲੈਵਲ ਤੋਂ ਲੈ ਕੇ ਬੂਥ ਲੈਵਲ ਤੱਕ ਜਾਏਗੀ।
ਸਰ ਜੀ, ਸਰਕਾਰ ਰਿਆਇਤਾਂ ਦੀ ਗੱਲ ਕਰ ਰਹੀ ਸੀ ਕਿ ਜਿਹੜੀ ਸਹੂਲਤਾਂ ਦਿੱਤੀਆਂ ਜਾਣਗੀਆਂ, ਉਹਨਾਂ ਨੇ ਤਿੰਨ ਸੌ ਯੂਨਿਟ ਬਿਜਲੀ ਦਾ ਵੀ ਜ਼ਿਕਰ ਕੀਤਾ। ਉਹ ਕਹਿੰਦੇ ਕਿ ਜਿਹੜੀਆਂ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ, ਇਸ ਦੇ ਨਾਲ ਨਾਲ ਰੈਵਨਿਊ ਵੀ ਦੇਖਣਾ ਪੈਣਾ।
ਤੇ ਜਦੋਂ ਅਸੀਂ ਇਹ ਗੱਲ ਕਹਿੰਦੇ ਸੀਗੇ, ਉਦੋਂ ਉਹਨਾਂ ਨੂੰ ਸਮਝ ਨਹੀਂ ਸੀਗੀ। ਉਦੋਂ ਤਾਂ ਕੇਜਰੀਵਾਲ ਤੇ ਭਗਵੰਤ ਮਾਨ ਇੰਟਰਵਿਊ ਦੇ ਰਹੇ ਸੀਗੇ ਕਿ ਇੰਨੇ ਵੀਹ ਹਜ਼ਾਰ ਕਰੋੜ ਰੁਪਏ ਅਸੀਂ ਰੇਤੇ ਚੋਂ ਕੱਢ ਲਾਂਗੇ, ਇੰਨਾ ਅਸੀਂ ਇਹ ਚੋਂ ਕੱਢ ਲਾਂਗੇ। ਉਹਨੂੰ ਪੈਸਾ ਕਿੱਥੇ ਗਿਆ? ਸੋ ਸਾਰਾ ਝੂਠ ਦਾ ਪਲੰਦਾ। ਇਹਨਾਂ ਨੂੰ ਗਵਰਨੈਂਸ ਕਰਨੀ ਨਹੀਂ ਆਉਂਦੀ, ਸਰਕਾਰ ਚਲਾਉਣੀ ਨਹੀਂ ਆਉਂਦੀ। ਤੁਸੀਂ ਸਾਰੇ ਇਸ ਗੱਲ ਦਾ ਪਾਰਟ ਹੋ। ਤੁਸੀਂ ਕਾਂਗਰਸ ਵੀ ਦੇਖੀ, ਤੁਸੀਂ ਬੀਜੇਪੀ ਅਕਾਲੀ ਦਲ ਵੀ ਦੇਖਿਆ, ਤੁਸੀਂ ਆ ਝਾੜੂ ਵੀ ਦੇਖ ਲਿਆ। ਔਰ ਸਾਡੇ ਕਿਸੇ ਦੇ ਪਬਲਿਕ ਦੇ ਵਾਸੇ 'ਚ ਨਹੀਂ ਹੈ। ਜੇ ਢਾਈ ਸਾਲ ਬਾਅਦ ਕਿਤੇ ਆ ਇਹਨਾਂ ਨੂੰ ਵਾਪਸ ਭੇਜਣਾ ਹੁੰਦਾ ਤੇ ਅੱਜ ਇਹ ਸਾਰੇ ਦੇ ਸਾਰੇ ਬਾਨਵੇਂ ਚੱਲਦੇ ਨਜ਼ਰ ਆਉਂਦੇ।
ਪੈਟਰੋਲ ਤੇ
ਸਰ ਜੀ, ਗੱਲ
ਲੱਗਦਾ
ਡੀਜ਼ਲ ਦੇ ਰੇਟਾਂ ਦੇ ਵਿੱਚ ਵੀ ਬੜੋਤਰੀ ਹੋਈ ਹੈ, ਕਿਤੇ ਨਾ ਕਿਤੇ ਆਮ ਲੋਕਾਂ ਦੇ ਲੱਗਦਾ ਕਿ।
ਸਰ, ਸਾਰਿਆਂ ਤੇ ਹੈ, ਚਾਹੇ ਕੋਈ ਅਮੀਰ ਬੰਦਾ ਹੈ। ਅੱਜ ਕੰਮਕਾਰ ਤਾਂ ਉਹਦਾ ਵੀ ਹੈ ਨਹੀਂਗਾ, ਕਿਉਂਕਿ ਕਾਨੂੰਨ ਵਿਵਸਥਾ ਦੀ ਹਾਲਤ ਜਿਹੜੀ ਬੜੀ ਮਾੜੀ ਹੈ, ਉਹਦੇ ਕਰਕੇ ਲੋਕ ਇੱਥੇ ਇਨਵੈਸਟਮੈਂਟ ਕਰਨ ਤੋਂ ਗੁਰੇਜ਼ ਕਰਦੇ ਆ। ਸੋ ਇਹ ਪਹਿਲਾਂ ਤਾਂ ਮੋਦੀ ਜੀ ਮਹਿੰਗਾਈ ਤੋਂ ਲੋਕਾਂ ਨਿਚੋੜ ਰਿਹਾ, ਬਾਕੀ ਇਹ ਭਗਵੰਤ ਮਾਨ ਜੀ ਇਹ ਕੰਮ ਨੂੰ ਫੜ ਲਿਆ ਤੇ ਗਰੀਬ ਲੋਕਾਂ ਦਾ ਤਾਂ ਹੋਰ ਬੁਰਾ ਹਾਲ ਕਰਤਾ ਇਹਨਾਂ ਨੇ।
ਐਮਐਲਏ ਦੇ ਵੱਲੋਂ ਪੱਥਰ ਤੋੜਨਾ ਕਿਤੇ ਨਾ ਕਿਤੇ ਸਰਕਾਰ ਖਿਲਾਫ ਗੁੱਸਾ, ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਬੋਲਣ ਨਹੀਂ ਦੇਣਾ।
ਸ਼ਹਿਰ 'ਚ ਸ਼ਹਿਰ 'ਚ ਐਮਐਲਏ ਇੱਕ ਦੂਜੇ ਦੇ ਬਾਰੇ ਗੱਲ ਕਰ ਰਹੇ ਆ ਕਿ ਇੱਕ ਕਹਿ ਰਿਹਾ ਜੀ ਟਾਈਮ ਮੈਨੂੰ ਮਿਲਿਆ ਨਹੀਂ ਬੋਲਣ, ਦੂਜਾ ਕਹਿ ਰਿਹਾ ਜੀ ਉਹ ਆਪ ਨਹੀਂ ਬੋਲੇ। ਕਿਵੇਂ ਦੇਖਦੇ ਹੋ?
ਦੇਖੋ, ਜਿਹੜੇ ਹੈ ਇਹਨਾਂ ਵੱਲੋਂ ਪੱਥਰ ਤੋੜੇ ਜਾ ਰਹੇ ਆ, ਇਹਨਾਂ ਨੂੰ ਅਹਿਸਾਸ ਹੋ ਗਿਆ ਕਿ ਸਾਡੀ ਹੁਣ ਵਾਪਸੀ ਨਹੀਂ ਹੈ।
ਜੀ
ਇਹ ਹੁਣ ਲੋਕਾਂ ਦੀ ਨਿਗਾਹ 'ਚ ਚੰਗਾ ਬਣਨਾ ਚਾਹੁੰਦੇ ਆ ਤਾਂ ਕਿ ਅਸੀਂ ਆ ਤੋੜ ਕੇ ਲੋਕਾਂ ਦੀ ਸਿੰਪਥੀ ਲੈ ਸਕੀਏ।
ਜੀ
ਪਰ ਲੋਕ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਜਾਣਦੇ ਆ, ਡਬਲ ਫੇਸਿਸ ਪੀਪਲ ਇਹ ਸਾਰੇ ਲੋਕ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸੀਐਮ ਕੰਮ ਨਹੀਂ ਕਰ ਰਿਹਾ, ਤੁਹਾਡੀ ਬਿਊਰੋਕ੍ਰੇਸੀ ਕੰਮ ਨਹੀਂ ਕਰ ਰਹੀ, ਤੇ ਉਹਨਾਂ ਦੇ ਖਿਲਾਫ ਗੱਲ ਕਰੋ, ਉਹਨਾਂ ਦੇ ਖਿਲਾਫ ਬੋਲੋ।
ਜੀ ਸਰ, ਇਹ ਸ਼ਹਿਰ 'ਚ ਇਹ ਕਹਿ ਰਹੇ ਨੇ ਕਿ ਇੱਕ ਕਹਿ ਰਿਹਾ ਕਿ ਵਿਧਾਨ ਸਭਾ 'ਚ ਅਹ, ਜਾਣਬੁੱਝ ਕੇ ਨਹੀਂ ਸਾਡਾ ਐਮਐਲਏ ਬੋਲਿਆ ਤੇ ਦੂਜਾ ਕਹਿ ਰਿਹਾ ਵੀ ਮੈਨੂੰ ਟਾਈਮ ਨਹੀਂ ਮਿਲਿਆ, ਤੇ ਸਰਕਾਰ ਤਾਂ ਉਹਨਾਂ ਦੀ ਹੋਈ ਹੈ।
ਤੁਸੀਂ ਆਪ ਸਮਝਦਾਰ ਹੋ, ਇਸ ਗੱਲ ਨੂੰ ਸਮਝਦੇ ਹੋ। Ludhiana ਦੇ ਜਿਹੜੇ ਵੱਡੇ ਇਸ਼ੂ ਹੈ, ਜਿਹਦੇ 'ਚ ਇੱਕ ਬੁੱਢਾ ਨਾਲਾ ਇਸ਼ੂ ਹੈ, ਭਗਵੰਤ ਮਾਨ ਜੀ ਕੋਲੋਂ ਡਿਪਾਰਟਮੈਂਟ ਹੈ, ਉਹ ਬੜਾ ਇਮੋਸ਼ਨਲ ਹੋ ਕੇ ਉਹ ਕਹਿ ਰਹੇ ਹੈ ਕਿ ਮੈਂ ਇਹਦਾ ਮਸਲਾ ਹੱਲ ਕਰਾਂਗਾ।
ਜੀ ਜੀ
ਢਾਈ ਸਾਲ ਬੀਤ ਗਏ। ਤੁਹਾਨੂੰ ਅਗਰ ਤੁਸੀਂ ਬਠਿੰਡੇ ਤੋਂ ਜਿਹੜੀ ਟ੍ਰੇਨ ਜਾਂਦੀ ਹੈ, ਉਹਦਾ ਨਾਂ ਕੈਂਸਰ ਐਕਸਪ੍ਰੈਸ ਰੱਖਿਆ ਗਿਆ।
ਜੀ ਜੀ।
ਅੱਜ ਤੁਸੀਂ ਕਾਊਂਟ ਕਰੋ, Ludhiana ਲੀਡ ਕਰ ਗਿਆ। ਕੈਂਸਰ ਦੇ ਪੇਸ਼ੈਂਟ ਲੁਧਿਆਣੇ 'ਚ ਸਭ ਤੋਂ ਜ਼ਿਆਦਾ ਨੇ। ਉਹ ਢਾਈ ਸਾਲ ਤੋਂ ਬਾਅਦ ਕੋਈ ਰਿਜ਼ਲਟ ਨਹੀਂ ਹੈ, ਅਗਲੇ ਟਾਈਮ 'ਚ ਵੀ ਕੋਈ ਰਿਜ਼ਲਟ ਨਹੀਂ ਆਉਣ ਵਾਲਾ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।